ਹੁਨਰ, ਕਲਾ ਜਾਂ ਫਿਰ ਆਰਟ ਕਿਸੇ ਵੀ ਮਹਿਲ ਮੁਨਾਰੇ ਦੇ ਮੁਹਤਾਜ ਨਹੀਂ ਹੁੰਦੇ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਅਠਵਾਲ, ਜਿੱਥੇ ਇੱਕ ਛੋਟੀ ਜਿਹੀ ਬੱਚੀ ਅਨੀਤਾ, ਜੋ ਕਿ ਪੰਜਵੀਂ ਕਲਾਸ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਦੇ ਵਿੱਚ ਪੜ੍ਹਦੀ ਹੈ। ਘਰ ਦੇ ਹਾਲਾਤ ਚੰਗੇ ਨਹੀਂ ਨੇ, ਪਿਤਾ ਹੈਂਡੀਕੈਪ ਨੇ ਜੋ ਕੋਈ ਵੀ ਕੰਮਕਾਰ ਨਹੀਂ ਕਰ ਸਕਦੇ। ਉਸ ਦੀ ਮਾਂ ਲੋਕਾਂ ਦੇ ਘਰਾਂ ਵਿੱਚ ਥੋੜਾ ਬਹੁਤ ਕੰਮ ਧੰਦਾ ਕਰਦੀ ਹੈ ਤਾਂ ਜੋ ਘਰ ਦਾ ਗੁਜ਼ਾਰਾ ਚੱਲ ਸਕੇ। ਇਸ ਸਭ ਦੇ ਵਿਚਕਾਰ ਅਨੀਤਾ ਵੱਡੇ ਸੁਪਨੇ ਦੇਖਦੀ ਹੈ। ਅਨੀਤਾ ਦਾ ਸੁਪਨਾ ਹੈ ਕਿ ਵੱਡੇ ਹੋ ਕੇ ਉਹ ਜੱਜ ਬਣੇਗੀ ਤੇ ਗਰੀਬ ਬੱਚਿਆਂ ਨੂੰ ਗੋਦ ਲਏਗੀ।
ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਅਠਵਾਲ ਦੇ ਵਿੱਚ। ਕਹਿੰਦੇ ਨੇ ਹੁਨਰ ਜਾਂ ਕਲਾ ਜਾਂ ਆਰਟ ਕਿਸੇ ਮਹਿਲ ਜਾਂ ਮਨਾਰੇ ਦਾ ਮੁਹਤਾਜ ਨਹੀਂ ਹੁੰਦਾ, ਇਹ ਕਿਸੇ ਦੇ ਵਿੱਚ ਵੀ ਜਿਹੜੀ ਆ ਕਲਾ ਜਾਂ ਹੁਨਰ ਜਾਂ ਆਰਟ ਜਿਹੜਾ ਆ ਸਕਦਾ ਹੈ। ਸਾਡੇ ਨਾਲ ਇੱਕ ਬੱਚੀ ਹੈ ਜੋ ਇਸ ਦੇ ਵਿੱਚ ਵੀ ਕੋਈ ਅਲੱਗ ਤਰ੍ਹਾਂ ਦਾ ਜਾਂ ਹੁਨਰ ਹੈ ਜਾਂ ਆਰਟ ਜਾਂ ਕਹਿ ਸਕਦੇ ਹਾਂ। ਸੋ ਸਾਡੇ ਨਾਲ ਮੌਜੂਦ ਨੇ, ਜ਼ਰੂਰ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨੂੰ ਇਹ ਜਿਹੜੀ ਆ ਇੱਕ ਕਲਾ ਦੀ ਜਾਂ ਆਰਟ ਦੀ ਜਿਹੜੀ ਬਖਸ਼ਿਸ਼ ਕਿਵੇਂ ਜਿਹੜੀ ਹੋਈ ਹੈ।
ਸਤਿ ਸ਼੍ਰੀ ਅਕਾਲ, ਮੈਂ ਅਨੀਤਾ ਅ, ਕਲਾਨੌਰ ਅ, ਅਠਵਾਲ ਪਿੰਡ, ਤੇ ਮੈਨੂੰ ਇਹ ਆਰਟ ਜਿਹੜੀ ਆ, ਮੈਂ ਇੱਥੋਂ ਪਿੰਡ ਅਠਵਾਲ ਸਰਕਾਰੀ ਸਕੂਲ ਤੋਂ ਫਿਫਥ ਕਲਾਸ ਤੱਕ ਪੜ੍ਹੀ ਹਾਂ। ਉਸ ਤੋਂ ਬਾਅਦ ਵਿੱਚ ਮੈਂ ਨਵੋਦਿਆ ਦਾ ਪੇਪਰ ਕਲੀਅਰ ਕੀਤਾ ਏ ਤੇ ਸਿਕਸ ਕਲਾਸ ਵਿੱਚ ਜਦੋਂ ਸਾਨੂੰ ਹੋਲੀਡੇ ਹੋਮਵਰਕ ਮਿਲਦਾ ਰਿਹਾ ਸੀ, ਉਸ ਟਾਈਮ ਮੈਨੂੰ ਪਤਾ ਲੱਗਾ ਕਿ ਮੇਰੇ ਵਿੱਚ ਇਹ ਆਰਟ ਦੀ ਮਤਲਬ ਟੈਲੈਂਟ ਹੈਗਾ ਏ। ਫਿਰ ਮੈਂ ਹੌਲੀ ਹੌਲੀ ਜਿਹੜਾ ਇਹ ਮੈਨੂੰ ਮੋਟੀਵੇਸ਼ਨ ਕੀਤਾ ਮੇਰੇ ਟੀਚਰਸ ਨੇ ਤੇ ਉਹਦੇ ਨਾਲ ਹੀ ਮੈਂ ਆਰਟ ਜਿਹੜੀ ਆ ਆਪਣੀ ਸਟਾਰਟ ਕੀਤੀ ਤੇ ਮੈਨੂੰ ਮਤਲਬ ਕਿ ਰਫ ਮਟੀਰੀਅਲ ਨਾਲ ਵੀ ਆਰਟ ਦਾ ਕੰਮ ਕਰਨਾ ਆਉਂਦਾ ਏ। ਬਾਕੀ ਮੈਂ ਡਰਾਇੰਗ ਵਗੈਰਾ ਕਰ ਸਕਦੀ ਹਾਂ, ਜੋ ਵੀ ਮੈਨੂੰ ਕਹੋਗੇ ਉਹ ਮੈਂ ਬਣਾ ਸਕਦੀ ਹਾਂ। ਇਸ ਤਰ੍ਹਾਂ ਮੈਂ ਆਪਣੇ ਜੋ ਨਵੋਦਿਆ ਸਕੂਲ ਏ ਉਹਨੂੰ ਕ੍ਰੈਡਿਟ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਦੇ ਕਰਕੇ ਹੀ ਮੈਂ ਇਹ ਆਰਟ ਸਿੱਖ ਪਾਈ ਹਾਂ।
ਜਿਹੜੀ ਤੁਸੀਂ ਪਿੰਡ ਦੀ ਜ਼ਿਕਰ ਕਰਦੇ, ਸਕੂਲ ਦਾ ਕਰਦੇ, ਇਹ ਇੱਥੋਂ ਤੱਕ ਜਿਹੜੀ ਹੈ ਉਦੋਂ ਇਹ ਕਲਾ ਜਿਹੜੀ ਨਹੀਂ ਮਿਲੀ ਸੀ?
ਨਹੀਂ, ਉਸ ਟਾਈਮ ਤੇ ਮੈਨੂੰ ਨਹੀਂ ਪਤਾ ਕਿਉਂਕਿ ਅ, ਉਸ ਟਾਈਮ ਤੇ ਮੈਨੂੰ ਮਤਲਬ ਸਾਨੂੰ ਇੰਨਾ ਆਰਟ ਦਾ ਵਗੈਰਾ ਬਾਰੇ ਪਤਾ ਵੀ ਨਹੀਂ ਤੇ ਨਾ ਸਾਨੂੰ ਟੀਚਰਸ ਇੰਨਾ ਹੋਲੀਡੇ ਹੋਮਵਰਕ ਦਿੰਦੇ ਹੁੰਦੇ ਸੀ। ਜਦੋਂ ਮੈਂ ਨਵੋਦਿਆ ਵਿੱਚ ਗਈ, ਫਿਰ ਸਾਨੂੰ ਜਦੋਂ ਹੋਲੀਡੇਜ਼ ਹੁੰਦੀਆਂ ਰਹੀਆਂ ਸੀ, ਉਹ ਕੰਮ ਦਿੰਦੇ ਰਹੇ ਸੀ ਤੇ ਫਿਰ ਮੈਂ ਜਦੋਂ ਘਰ ਕੀਤਾ ਤੇ ਉਹਨਾਂ ਨੂੰ ਮੇਰਾ ਕੰਮ ਪਸੰਦ ਆਇਆ। ਫਿਰ ਹੌਲੀ ਹੌਲੀ ਮੇਰੀ ਇੰਪਰੂਵਮੈਂਟ ਹੁੰਦੀ ਗਈ ਤੇ ਹੁਣ ਮੈਂ ਕਲਾਸ ਟੈਂਥ ਵਿੱਚ ਏ ਤੇ ਮੇਰੀ ਕਾਫੀ ਜ਼ਿਆਦਾ ਆਰਟ ਵਿੱਚ ਇੰਪਰੂਵਮੈਂਟ ਹੋ ਗਈ ਆ।
ਹੁਣ ਤੱਕ ਕਿੰਨੀ ਜਿਹੜੀ ਡਰਾਇੰਗ ਜਿਹੜੀ ਹੈ ਕਿਸ ਕਿਸ ਚੀਜ਼ ਦੀ ਜਿਹੜੀ ਤੁਸੀਂ ਕਰ ਚੁੱਕੇ?
ਅਹ ਕਿਸੇ ਦਾ ਫੇਸ ਵਗੈਰਾ ਵੀ ਬਣਾ ਸਕਦੀ ਹਾਂ ਤੇ ਕਲਰਫੁਲ ਸਕੈਚ ਵੀ ਕਰ ਸਕਦੀ ਹਾਂ, ਪੇਂਟਿੰਗ ਕਰ ਸਕਦੀ ਹਾਂ ਤੇ ਜਿਸ ਤਰ੍ਹਾਂ ਰਫ ਬੋਟਲ ਵਗੈਰਾ ਉਹਦੀ ਟਰੋਫੀ ਵਗੈਰਾ ਵੀ ਬਣਾ ਸਕਦੀ ਹਾਂ ਤੇ ਜਾਂ ਫਿਰ ਪੈਨਸਿਲ ਸ਼ੇਡਿੰਗ ਦੀ ਵੀ ਡਰਾਇੰਗ ਕਰ ਸਕਦੀ ਹਾਂ ਤੇ ਨਾਲ ਹੀ ਇਸ 'ਤੇ ਮੈਂ ਕਵਿਤਾ ਵਗੈਰਾ ਵੀ ਆਪਣੀਆਂ ਸ਼- ਲਿਖ ਸਕਦੀ ਹਾਂ ਖੁਦ ਤੇ ਕੁਛ ਕਵਿਤਾ ਮੇਰੀਆਂ ਪਬਲਿਸ਼ ਵੀ ਹੋਈਆਂ ਏ ਤੇ ਹੁਣ ਫਿਰ ਤੋਂ ਮੈਂ ਕਵਿਤਾ ਕੁਛ ਦਿੱਤੀਆਂ ਵਾ ਤੇ ਜਿਹੜੇ ਵੀ ਟੋਪਿਕ ਤੇ ਟੀਚਰਸ ਮੈਨੂੰ ਕਵਿਤਾ ਕਹਿੰਦੇ ਆ, ਮੈਂ ਉਹ ਵੀ ਲਿਖ ਕੇ ਦੇ ਸਕਦੀ ਹਾਂ।
ਜਿਹੜੀ ਕਵਿਤਾ ਤੁਸੀਂ ਗੱਲ ਕਰਨ ਦੇ, ਕਿਸ ਜਿਹੜੀ ਆ ਕਿਤਾਬ ਦੇ ਵਿੱਚ ਜਿਹੜੀ ਆ ਹੁਣ ਜਿਹੜੀ ਆ ਛਪੀ?
ਹੁਣ ਫਿਲਹਾਲ ਮੈਗਜ਼ੀਨ ਵਿੱਚ ਮੇਰੀ ਕਵਿਤਾ ਛਪੀ ਆ, ਪੁਰਾਣਾ ਸੱਭਿਆਚਾਰ ਤੇ ਲਿਖੀ ਸੀ ਮੈਂ। ਜਿਸ ਟਾਈਮ ਮੈਂ ਫ੍ਰੀ ਹੁੰਦੀ ਹਾਂ, ਉਸ ਟਾਈਮ ਮੈਂ ਕਵਿਤਾ ਲਿਖ ਲੈਂਦੀ ਹਾਂ। ਇੱਕ ਕਵਿਤਾ ਮੈਂ ਅੱਧੇ ਘੰਟੇ ਵਿੱਚ ਕੰਪਲੀਟ ਕਰ ਸਕਦੀ ਹਾਂ।
ਜਿਹੜੀ ਤੇ ਛਪੀ ਆ ਉਹਦੀਆਂ ਵੀ ਲ- ਜਿਹੜੀਆਂ ਲਾਈਨਾਂ ਤੁਸੀਂ ਜ਼ਿਕਰ ਕਰੋ ਤੇ ਜਿਹੜੀਆਂ ਤੁਹਾਡੀਆਂ ਆਉਣ ਵਾਲੀਆਂ ਨੇ ਕੁਝ ਉਹ ਵੀ ਜਿਹੜੀਆਂ।
ਜਿਹੜੀ ਮੈਂ ਹੁਣ ਕਵਿਤਾ ਲਿਖੀ ਆ, ਉਹਦੇ ਵਿੱਚ ਤੇ ਮੈਂ ਦੋ ਲਾਈਨਾਂ ਦੱਸ ਸਕਦੀ ਹਾਂ ਕਿ ਸੁਣੋ ਪੰਜਾਬ ਦੀ ਕਥਾ ਕਹਾਣੀ, ਜੋ ਅੱਜ ਕੱਲ੍ਹ ਹੋ ਗਈ ਏ ਪੁਰਾਣੀ। ਧੀਆਂ ਕੱਤਣ ਅਤੇ ਗਾਵਣ ਗੀਤ, ਬੜੀ ਪਿਆਰੀ ਸੀ ਇਹ ਰੀਤ। ਲੋਕ ਮਿੱਟੀ ਦੇ ਘਰ ਬਣਾਉਂਦੇ, ਰਲ ਮਿਲ ਕੇ ਫਿਰ ਖੂਬ ਸਜਾਉਂਦੇ। ਇਸ ਤਰ੍ਹਾਂ ਮੇਰੀ ਇਹ ਜਿਹੜੀ ਕਵਿਤਾ ਇੱਕ ਪਬਲਿਸ਼ ਹੋਈ ਆ ਤੇ ਬਾਕੀ ਜਿਹੜੀਆਂ ਉਹ ਕਵਿਤਾ ਮੈਂ ਲਿਖੀਆਂ ਵਾ ਤੇ ਉਹ ਮੈਂ ਦਿੱਤੀਆਂ ਏ, ਕੁਛ ਮੈਂ ਪੇਰੈਂਟਸ 'ਤੇ ਲਿਖੀਆਂ ਏ, ਫੈਮਿਲੀ ਆਪਣੀ 'ਤੇ, ਤੇ ਕੁਛ ਜਿਹੜੀਆਂ ਵਾ ਉਹ ਮੈਂ ਪੇੜ ਵਗੈਰਾ 'ਤੇ ਲਿਖ ਕੇ ਦਿੱਤੀਆਂ ਵਾ। ਤੇ ਇਹਦੀ ਲਾਸਟ ਲਾਈਨ ਇਹ ਆ ਕਿ ਰੱਬਾ ਮੇਰੇ ਪਰਿਵਾਰ 'ਤੇ ਕਦੀ ਕੋਈ ਦੁੱਖ ਨਾ ਆਵੇ, ਮੇਰੀ ਉਮਰ ਵੀ ਇਹਨਾਂ ਨੂੰ ਲੱਗ ਜਾਵੇ, ਜੋ ਕਿ ਮੇਰੀ ਕਵਿਤਾ ਦੀ ਲਾਸਟ ਲਾਈਨ ਹੈ। ਤੇ ਬਾਕੀ ਪਬਲਿਸ਼ ਹੋਣੀਆਂ ਵਾ ਇਹ ਜਨਵਰੀ ਮਹੀਨੇ, ਜੋ ਮੈਂ ਪੰਜ ਕਵਿਤਾ ਦਿੱਤੀਆਂ ਵਾ ਤੇ ਉਹ ਵੀ ਮੈਗਜ਼ੀਨ ਵਿੱਚ ਛਪ ਕੇ ਆਉਣੀਆਂ ਵਾ। ਬਾਕੀ ਟੀਚਰਸ ਮੈਨੂੰ ਮੋਟੀਵੇਟ ਕਰਦੇ ਆ ਕਿ ਤੂੰ ਲਿਖਿਆ ਕਰ ਤੇ ਇੰਪਰੂਵਮੈਂਟ ਹੋ ਸਕਦੀ ਹੈ, ਕਿਉਂਕਿ ਮੇਰੀ ਸਿਕਸ ਕਲਾਸ 'ਚੋਂ ਹੀ ਕਾਫੀ ਜ਼ਿਆਦਾ ਇੰਪਰੂਵਮੈਂਟ ਹੋ ਚੁੱਕੀ ਆ।
ਜਿਹੜੀ ਇਹ ਜਿਹੜੀ ਲਾਗੇ ਤੁਹਾਡੇ ਪਈ ਆ ਕਵਿਤਾ, ਇਸ ਦੀ ਜਿਹੜਾ ਜ਼ਿਕਰ ਹੈ ਉਹ ਇੱਕ ਵਾਰੀ ਜ਼ਰੂਰ ਫਲੈਸ਼ ਕਰ ਦਿਓ ਕਿ ਕਿੰਨੀ ਹੈ।
ਇਹ ਜਿਹੜੀ ਕਵਿਤਾ ਮੈਂ ਲਿਖੀ ਆ, ਪੁਰਾਣਾ ਸੱਭਿਆਚਾਰ ਤੇ ਲਿਖੀ ਹੈ। ਇਹ ਮੈਂ ਲਿਖੀ ਆ ਕੁਛ ਇਸ ਤਰ੍ਹਾਂ: ਸੁਣੋ ਪੰਜਾਬ ਦੀ ਕਥਾ ਕਹਾਣੀ, ਅੱਜ ਕੱਲ੍ਹ ਹੋ ਗਈ ਏ ਪੁਰਾਣੀ। ਧੀਆਂ ਕੱਤਣ ਅਤੇ ਗਾਵਣ ਗੀਤ, ਬੜੀ ਪਿਆਰੀ ਸੀ ਇਹ ਰੀਤ। ਲੋਕ ਮਿੱਟੀ ਦੇ ਘਰ ਬਣਾਉਂਦੇ, ਰਲ ਮਿਲ ਕੇ ਫਿਰ ਖੂਬ ਸਜਾਉਂਦੇ। ਰਿਸ਼ਤਿਆਂ ਦੀ ਪੱਕੀ ਸੀ ਜੜ, ਵੱਡਾ ਪਰਿਵਾਰ ਪਰ ਇੱਕੋ ਘਰ। ਮੁਟਿਆਰਾਂ ਸੀ ਨੱਚਦੀਆਂ ਟੱਪਦੀਆਂ, ਪੰਜਾਬੀ ਸੂਟਾਂ ਵਿੱਚ ਖੂਬ ਸੱਜਦੀਆਂ। ਬਣਨ ਲੱਗੇ ਹੁਣ ਤਾਂ ਪੱਕੇ ਘਰ, ਪਰ ਖਿੱਲਰ ਗਏ ਨੇ ਹੁਣ ਟੱਬਰ ਪਰਿਵਾਰ। ਬਦਲ ਗਏ ਸਭ ਸੋਚ ਵਿਚਾਰ, ਟੁੱਟ ਗਈ ਹੁਣ ਰਿਸ਼ਤਿਆਂ ਦੀ ਤਾਰ। ਮੋਬਾਈਲਾਂ ਨੇ ਖੇਡੀ ਇਹ ਬੁਰੀ ਚਾਲ, ਹੁਣ ਪੁੱਛਣ ਨਾ ਇੱਕ ਦੂਜੇ ਦਾ ਹਾਲ। ਮੋਬਾਈਲ ਤੇ ਕਰਦੇ ਗੱਲਾਂ ਬਾਤਾਂ, ਭੁੱਲ ਗਏ ਸਭ ਜੀਵਨ ਜਾਚਾਂ। ਜਦ ਲੋਕ ਸਰ੍ਹੋਂ ਦਾ ਸਾਗ ਬਣਾਉਂਦੇ, ਫਿਰ ਨਾਲ ਮੱਕੀ ਦੀ ਰੋਟੀ ਪਕਾਉਂਦੇ। ਨਾ ਕੋਈ ਬਿਮਾਰੀ ਆਉਣੀ ਨੇੜੇ, ਖੁਸ਼ੀ ਖੁਸ਼ੀਆਂ ਦੇ ਹੁੰਦੇ ਸੀ ਡੇਰੇ। ਲੋਕ ਪੰਜਾਬੀ ਪਹਿਰਾਵਾ ਭੁੱਲ ਗਏ, ਜੀਨ ਸ਼ੀਨ ਦੇ ਫੈਸ਼ਨ 'ਚ ਰੁਲ ਗਏ। ਬੁਣਨਾ ਤੇ ਕੱਤਣਾ ਹੁਣ ਸਭ ਨੇ ਛੱਡਿਆ, ਵਿਰਸੇ ਨੂੰ ਅਸੀਂ ਦਿਲ ਚੋਂ ਕੱਢਿਆ। ਮਾਂ ਬੋਲੀ ਨੂੰ ਮਾਂ ਬੋਲੀ ਪੰਜਾਬੀ ਨੂੰ ਭੁੱਲ ਗਏ, ਅੰਗਰੇਜ਼ੀ ਦੀ ਚਮਕ ਤੇ ਡੁੱਲ ਗਏ। ਇਹ ਹੈ ਪੰਜਾਬ ਦੀ ਕਥਾ ਕਹਾਣੀ, ਜੋ ਅੱਜ ਕੱਲ੍ਹ ਹੋ ਗਈ ਹੈ ਪੁਰਾਣੀ।
ਜੋ ਤੁਸੀਂ ਇਹ ਜ਼ਿਕਰ ਕੀਤਾ ਆਪਣੀ ਕਹਾਣੀ ਦੇ ਵਿੱਚ, ਇਹ ਸਾਰਾ ਜਿਹੜਾ ਵਾ ਸੱਭਿਆਚਾਰ ਜਿਹੜਾ ਅਲੋਪ ਹੋ ਚੁੱਕਾ, ਇਹ ਫੀਲਡ ਦੇ ਵਿੱਚ ਇਸ ਟਾਈਮ ਜਿਹੜੀਆਂ ਨਹੀਂ ਚੀਜ਼ਾਂ ਮੌਜੂਦ।
ਹਾਂਜੀ।
ਆਪ ਦੇ ਜਿਹੜੇ ਕੋਈ ਸ਼ੋਰੂਮ ਲੱਗਦੇ ਨੇ ਜਾਂ ਕੋਈ ਸੱਭਿਆਚਾਰ ਪ੍ਰੋਗਰਾਮ, ਉੱਥੇ ਹੀ ਇਹ ਚੀਜ਼ਾਂ ਨੂੰ ਜਿਹੜਾ ਰਿਐਲਿਟੀ ਕੀਤਾ ਜਾਂਦਾ, ਯਾਨੀ ਕਿ ਫੀਲਡ ਦੇ ਵਿੱਚ ਇਹ ਰਿਐਲਿਟੀ ਦੇਖੀਏ ਤਾਂ ਇਹ ਚੀਜ਼ਾਂ ਅਲੋਪ ਨੇ, ਬਿਲਕੁਲ ਨਹੀਂ ਹੈਗੀਆਂ।
ਹਾਂਜੀ।
ਇਹ ਤੁਹਾਡੇ ਮਾਈਂਡ ਦੇ ਵਿੱਚ ਕਿਵੇਂ ਆ ਸਕਦਾ?
ਇਹ ਮੇਰੇ ਮਾਇੰਡ ਵਿੱਚ ਇਸ ਤਰ੍ਹਾਂ ਹੈ ਕਿਉਂਕਿ ਮੈਨੂੰ ਵੀ ਜੋ ਸਾਡਾ ਪੁਰਾਣਾ ਕਲਚਰ ਹੈ ਉਹ ਕਾਫੀ ਜ਼ਿਆਦਾ ਪਸੰਦ ਹੈ ਤੇ ਮੈਂ ਆਪਣੇ ਦਾਦੂ ਕੋਲ ਹੀ ਮੋਟੀਵੇਸ਼ਨ ਲਈ ਆ, ਕਿਉਂਕਿ ਉਹ ਮੈਨੂੰ ਪੁਰਾਣੇ ਸਮਾ- ਜ਼ਮਾਨੇ ਦੀਆਂ ਜਿਹੜੀਆਂ ਗੱਲਾਂ ਵਾ ਉਹ ਸੁਣਾਉਂਦੇ ਹੁੰਦੇ ਸੀ ਤੇ ਜੋ ਕਿ ਮੈਨੂੰ ਬਹੁਤ ਜ਼ਿਆਦਾ ਪਿਆਰੀਆਂ ਲੱਗਦੀਆਂ ਹੁੰਦੀਆਂ ਸੀ। ਤੇ ਜਦੋਂ ਮੈਂ ਉਹਨਾਂ ਲਾਗੇ ਬਹਿਣਾ ਮੈਨੂੰ ਬਹੁਤ ਸਹੀ ਲੱਗਦਾ ਹੁੰਦਾ ਸੀ ਤੇ ਉਹਨਾਂ ਤੋਂ ਹੀ ਮੈਂ ਸਿੱਖ ਸਿੱਖ ਕੇ ਹੌਲੀ ਹੌਲੀ ਕੁਛ ਮੈਂ ਆਪਣੇ ਪਾਪਾ ਕੋਲ ਸਿੱਖਦੀ ਰਹੀ ਕਿ ਮਤਲਬ ਉਹਨਾਂ ਮੈਨੂੰ ਪੁਰਾਣੇ ਸਮੇਂ ਦੀਆਂ ਗੱਲਾਂ ਸੁਣਾਉਣੀਆਂ, ਜੋ ਮੈਨੂੰ ਸੁਣਨ 'ਚ ਬਹੁਤ ਮਜ਼ਾ ਆਉਂਦਾ ਹੁੰਦਾ ਸੀ। ਤੇ ਫਿਰ ਇੱਕ ਦਿਨ ਮੈਂ ਇਸ ਤਰ੍ਹਾਂ ਫ੍ਰੀ ਬੈਠੀ ਸਕੂਲ ਵਿੱਚ ਤੇ ਮੇਰੇ ਦਿਮਾਗ 'ਚ ਕਵਿਤਾ ਆਈ ਫਿਰ ਮੈਂ ਉਹ ਕਵਿਤਾ ਲਿਖੀ ਤੇ ਮੇਰੇ ਟੀਚਰਸ ਨੇ ਵੀ ਮੈਨੂੰ ਕਾਫੀ ਮੋਟੀਵੇਟ ਕੀਤਾ। ਫਿਰ ਮੈਂ ਉਹ ਕਵਿਤਾ ਜਿਹੜੀ ਆ ਦਿੱਤੀ ਪਬਲਿਸ਼ ਕਰਨ ਨੂੰ।
ਮੈਂ ਘਰ ਦੇ ਵੀ ਤੁਹਾਡੇ ਹਾਲਾਤ ਦੇਖੇ ਨੇ, ਗਾਰੇ ਦੀ ਚਣਾਈ ਆ, ਉੱਤੇ ਛੱਤ ਵੀ ਵੇਖਿਆ ਮੈਂ, ਬਾਲੇ ਵੀ ਕਈ ਥਾਵਾਂ ਤੇ ਜਿਹੜੇ ਡਿੱਗ ਗਏ ਨੇ, ਇੱਟਾਂ ਜਿਹੜੀਆਂ ਡਿੱਗੀਆਂ ਨੇ, ਸਭ ਕੁਝ ਮੈਂ ਹਾਲਾਤ ਕੰਡੀਸ਼ਨ ਮਾੜੀ, ਫਿਰ ਵੀ ਮਾਈਂਡ ਦੇ ਵਿੱਚ ਇੰਨੀ ਘਰ ਦੀ ਕੰਡੀਸ਼ਨ ਨੂੰ ਰੱਖਦੇ ਫਿਰ ਵੀ ਤੁਸੀਂ ਅਗਾੜੀ ਜਿਹੜੀ ਸਟੱਡੀ ਕਰਦੇ?
ਹਾਂਜੀ, ਕਿਉਂਕਿ ਮੈਨੂੰ ਕਾਫੀ ਜਾਣਾ ਕਾਫੀ ਕਾਫੀ ਜਾਣੇ ਮੋਟੀਵੇਟ ਕਰਦੇ ਆ ਕਿ ਮੈਂ ਕੁਛ ਵੀ ਕਰ ਸਕਦੀ ਹਾਂ, ਕਿਉਂਕਿ ਕੋਈ ਵੀ ਕੰਮ ਜਿਹੜਾ ਉਹ ਔਖਾ ਨਹੀਂ ਆ, ਸਭ ਕੁਛ ਪੋਸੀਬਲ ਹੈ ਜੇ ਤੁਸੀਂ ਟਰਾਈ ਕਰਦੇ ਰਹੋਗੇ। ਤੇ ਇਸ ਕਰਕੇ ਮੈਂ ਵੀ ਚਾਹੁੰਦੀ ਹਾਂ ਕਿ ਜੇ ਮੈਂ ਟਰਾਈ ਕਰਾਂਗੀ ਤੇ ਇੱਕ ਨਾ ਇੱਕ ਦਿਨ ਮੇਰੇ ਮਤਲਬ ਮੈਨੂੰ ਪਤਾ ਹੈ ਕਿ ਮੇਰੇ ਘਰ ਦੀ ਕੰਡੀਸ਼ਨ ਵੀ ਬੈਟਰ ਹੋ ਜਾਣੀ, ਭਾਵੇਂ ਇਸ ਟਾਈਮ ਮੈਂ ਗਰੀਬੀ ਕੱਟਣੀ ਆ, ਪਰ ਮੈਨੂੰ ਪਤਾ ਹੈ ਕਿ ਜੇ ਮੈਂ ਵਧੀਆ ਕਰਾਂਗੀ ਫਿਰ ਅੱਗੇ ਮੈਂ ਕੁਛ ਕਰ ਸਕਦੀ ਹਾਂ ਤੇ ਸਭ ਕੁਛ ਬਦਲ ਵੀ ਸਕਦੀ ਹਾਂ।
ਕੀ ਲੱਗਦਾ ਵੀ ਪਾਪਾ ਦੇ ਹਾਲਾਤਾਂ ਨੂੰ ਜਾਂ ਘਰ ਦੇ ਕੰਡੀਸ਼ਨ ਨੂੰ ਦੇਖ ਕੇ ਤੁਸੀਂ ਮਤਲਬ ਇਹ ਸਾਰੇ ਜਿਹੜਾ ਗਾਂਹ ਦਾ ਆਉਣ ਦਾ ਭਵਿੱਖ ਜਿਹੜੇ ਹੁਣ ਇਸ ਤੋਂ ਇਲਾਵਾ ਕੀ ਮਤਲਬ ਕਿਹੜੇ ਕੋਰਸ ਤੇ ਕਿਹੜਾ ਮਤਲਬ ਜਿਹੜਾ ਤੁਹਾਡਾ ਸੁਪਨਾ ਜ਼ਿਆਦਾ?
ਏਮ ਫਿਲਹਾਲ ਕਹਿੰਦੇ ਲਾਈਫ ਵਿੱਚ ਕਦੇ ਵੀ ਇੱਕ ਏਮ ਨਹੀਂ ਰੱਖਣਾ ਚਾਹੀਦਾ। ਉਹਦੇ ਕਰਕੇ ਮੈਨੂੰ ਮਤਲਬ ਕੁਛ ਬੱਚੇ ਕਹਿੰਦੇ ਆ ਕਿ ਫੈਸ਼ਨ ਡਿਜ਼ਾਈਨਰ ਵੀ ਵਧੀਆ ਵਾ। ਬਾਕੀ ਮੇਰਾ ਬਚਪਨ ਤੋਂ ਏਮ ਜਿਹੜਾ ਉਹ ਲਾਅ ਦਾ ਵਾ ਕਿ ਮੈਂ ਜੱਜ ਬਣਨਾ ਵਾ ਤੇ ਮੈਂ ਜੱਜ ਦਾ ਵੀ ਟਰਾਈ ਕਰਾਂਗੀ ਤੇ ਨਾਲ ਹੀ ਮੈਂ ਫੈਸ਼ਨ ਡਿਜ਼ਾਈਨਰ ਵੀ ਕਹਿੰਦੇ ਆ ਮੈਨੂੰ, ਰਾਈਟਰ ਵੀ ਕਹਿੰਦੇ ਆ। ਤੇ ਮੈਂ ਸੋਚਿਆ ਕਿ ਪਲੱਸ ਟੂ ਤੋਂ ਬਾਅਦ ਮੈਂ ਆਪਣੀਆਂ ਬੁੱਕਸ ਵੀ ਪਬਲਿਸ਼ ਕਰਾਂ ਤੇ ਇਸ ਤਰ੍ਹਾਂ ਮੇਰੇ ਤਿੰਨ ਚਾਰ ਏਮ ਜਿਹੜੇ ਆ ਉਹ ਮੈਂ ਲਾਈਫ ਵਿੱਚ ਰੱਖੇ ਆ।
ਨਹੀਂ, ਇਹ ਜਿਹੜੇ ਨੇਮ ਤੋਂ ਤੁਸੀਂ ਤਿੰਨ ਚਾਰ ਰੱਖੇ ਨੇ, ਉਹਨਾਂ ਵਿੱਚ ਚੂਜ਼ ਤੁਹਾਨੂੰ ਇੱਕ ਹੀ ਕਰਨਾ ਪੈਣਾ।
ਹਾਂਜੀ, ਫਿਲਹਾਲ ਤੇ ਮੈਂ ਲਾਅ ਨੂੰ ਚੂਜ਼ ਕਰਾਂਗੀ ਕਿ ਮੈਂ ਜੱਜ ਬਣਨਾ, ਕਿਉਂਕਿ ਉਹ ਮੇਰਾ ਬਚਪਨ ਤੋਂ ਸੁਪਨਾ ਤੇ ਮੈਂ ਉਹ ਕਰਨਾ ਚਾਹੁੰਦੀ ਹਾਂ।
ਕਦੀ ਪੇਰੈਂਟਸ ਫਾਦਰ ਸਾਹਿਬ ਵੀ ਤੁਹਾਡੇ ਮੈਂ ਦੇਖਿਆ ਵੀ ਹੈਂਡੀਕੈਪ ਨੇ, ਕਦੀ ਮਤਲਬ ਇਸ ਚੀਜ਼ ਦਾ ਕਦੀ ਆਪਣੇ ਤੇ ਜਿਹੜਾ ਕਦੀ ਆਪਣੇ
ਨਹੀਂ ਨਹੀਂ, ਮਤਲਬ ਜਦੋਂ ਮੈਂ ਮਤਲਬ ਬਹਿੰਦੀ ਹਾਂ ਤੇ ਮੈਨੂੰ ਪਤਾ ਹੈ ਕਿ ਮੇਰੇ ਦਾਦੂ ਨੂੰ ਵੀ ਦਿਖਾਈ ਨਹੀਂ ਦਿੰਦਾ ਤੇ ਮੇਰੇ ਪਾਪਾ ਕੋਲ ਨਹੀਂ ਚੱਲਿਆ ਜਾਂਦਾ। ਜਿਸ ਟਾਈਮ ਮੈਂ ਸਕੂਲ ਵੀ ਫ੍ਰੀ ਬਹਿੰਦੀ ਹਾਂ, ਮੇਰਾ ਧਿਆਨ ਵੀ ਸਿਰਫ ਇੱਧਰ ਹੁੰਦਾ ਹੈ ਕਿ ਮੈਂ ਬਸ ਆਪਣੇ ਏਮ ਵੱਲ ਹੀ ਫੋਕਸ ਕਰਾਂ, ਕਿਉਂਕਿ ਮੈਨੂੰ ਮੇਰੇ ਘਰ ਦੀ ਕੰਡੀਸ਼ਨ ਪਤਾ ਵਾ। ਜਿਹੜਾ ਜ਼ਿਆਦਾਤਰ ਬੱਚਾ ਗਰੀਬੀਆਂ ਨੂੰ ਕੱਟਦਾ ਹੈ ਉਹ ਅੱਗੇ ਕੁਛ ਬਣਦਾ ਵਾ।
ਮਤਲਬ ਤੁਸੀਂ ਕੰਡੀਸ਼ਨ ਦੇਖੀ, ਇੱਕ ਗਰੀਬੀ ਸਟਰਗਲ ਜਿਹੜਾ ਦੇਖਿਆ, ਮਤਲਬ ਕਈ ਮਤਲਬ ਨਿਯਮ ਹੁੰਦੇ, ਪਰਿਵਾਰਕ ਮੈਂਬਰ ਘਰੋਂ ਸੌਖੇ ਹੁੰਦੇ ਹੁੰਦੇ ਪਰਿਵਾਰਕ ਮੈਂਬਰ ਜਿੱਦਾਂ ਮੋਟੇ ਜਿੱਦਾਂ ਸਾਮੀ ਦਾ ਆਪਾਂ ਕਹਿ ਸਕਦੇ ਹਾਂ, ਵਧੀਆ ਵੀਆਈਪੀ ਲੋਕ ਆ, ਉਹਨਾਂ ਨੇ ਉਹਨਾਂ ਸਕੂਲਾਂ ਦੇ ਵਿੱਚ ਕੋਚ ਕੀਤੀ, ਪਰ ਉਹ ਕਿਸੇ ਪ- ਪੱਖੋਂ ਆਰਟ ਪੱਖੋਂ ਜਾਂ ਉਹਨਾਂ ਚੂਜ਼ ਵੀ ਟ੍ਰੇਡ ਕੀਤੀ ਹੁੰਦੀ, ਪਰ ਕਿਸੇ ਪੱਖੋਂ ਰਹਿ ਜਾਂਦੇ।
ਹਾਂਜੀ, ਕਿਉਂਕਿ ਕੁਛ ਬੱਚੇ ਜਿਹੜੇ ਆ ਮਤਲਬ ਜਿਨ੍ਹਾਂ ਨੂੰ ਹੁਣ ਮੰਨ ਲਓ ਕੋਈ ਅਮੀਰ ਹੋਏਗਾ, ਉਹਨੂੰ ਤੇ ਪਤਾ ਹੈ ਕਿ ਉਹਦੇ ਘਰ ਵਿੱਚ ਕੰਡੀਸ਼ਨ ਸਹੀ ਆ ਤੇ ਉਹਨੂੰ ਅੱਗੇ ਮਤਲਬ ਕਿ ਐਨੀ ਟੈਨਸ਼ਨ ਨਹੀਂ ਹੁੰਦੀ, ਪਰ ਜਿਹੜਾ ਗਰੀਬੀ ਕੱਟੇ ਉਹਨੂੰ ਪਤਾ ਹੁੰਦਾ ਕਿ ਉਹਨੇ ਆਪਣੇ ਦਿਨ ਬਦਲਨੇ ਆ। ਤੇ ਇਸ ਤਰ੍ਹਾਂ ਹੀ ਮੇਰੇ ਨਾਲ ਵੀ ਆ ਕਿ ਮੈਨੂੰ ਪਤਾ ਮੇਰੇ ਘਰ ਦੀ ਵੀ ਕੀ ਕੰਡੀਸ਼ਨ ਹੈ, ਪੇਰੈਂਟਸ ਦੀ ਫੈਮਿਲੀ ਦੀ ਕਿਸ ਤਰ੍ਹਾਂ ਕੰਡੀਸ਼ਨ ਹੈ ਤੇ ਉਹ ਮੈਂ ਚੇਂਜ ਕਰਨਾ ਚਾਹੁੰਦੀ ਹਾਂ।
ਮਤਲਬ ਇੰਨੇ ਵੱਡੇ ਡ੍ਰੀਮ ਨੇ ਤੁਹਾਡੇ, ਇੰਨਾ ਮਤਲਬ ਖਰਚਾ ਵੀ ਹੋਣਾ, ਪੇਰੈਂਟਸ ਵੀ ਜਿਹੜੇ ਤੁਸੀਂ ਦੇਖ ਸਕਦੇ ਮਤਲਬ ਆਪਾਂ ਕਰ ਕਰ ਸਕਦੇ ਹੈਂਡੀਕੈਪ ਕੋਈ ਏਡੀ ਜਿਹੜੀ ਆ ਮਤਲਬ ਪੈਸੇ ਪੱਖੋਂ ਜਿਹੜਾ ਰੁਜ਼ਗਾਰ ਕੋਈ ਏਡਾ ਤਗੜਾ ਨਹੀਂ ਹੈਗਾ, ਫਿਰ ਵੀ ਤੁਸੀਂ ਜਿਹੜਾ ਵਾ ਮਤਲਬ ਏਡੀ ਜਿਹੜੇ ਵੱਡੇ ਜਿਹੜੇ ਸੁਪਨੇ ਜਿਹੜੇ ਉਹ
ਕਿਉਂਕਿ ਮੇਰੇ ਪੇਰੈਂਟਸ ਨੇ ਵੀ ਕਾਫੀ ਮੈਨੂੰ ਮੋਟੀਵੇਟ ਕੀਤਾ ਵਾ ਕਿ ਪੈਸੇ ਭਾਵੇਂ ਸਾਨੂੰ ਕਿਸੇ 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 ਪਾਸਿਓਂ ਵੀ ਚੁੱਕ ਕੇ ਵੀ ਲਾਣੇ ਪੈਣ, ਆਪਾਂ ਲਾਵਾਂਗੇ, ਪਰ ਤੂੰ ਮਤਲਬ ਕਿ ਆਪਣੀ ਸਟੱਡੀ ਜਿਹੜੀ ਆ ਉਹ ਛੱਡਣੀ ਨਹੀਂ ਆ, ਜਿੱਥੋਂ ਤੱਕ ਵੀ ਹੋ ਸਕੇ ਬਸ ਆਪਣਾ ਏਮ ਅਚੀਵ ਕਰਨਾ ਵਾ। ਕਿਉਂਕਿ ਮਤਲਬ ਕਹਿੰਦੇ ਕਿ ਪੈਸੇ ਆਪਾਂ ਲੈ ਵੀ ਲਾਂਗੇ, ਲਾ ਵੀ ਲਾਂਗੇ, ਬਾਅਦ ਵਿੱਚ ਜੇ ਮੈਂ ਕੁਛ ਬਣ ਗਈ ਫਿਰ ਮੈਂ ਉਹ ਪੈਸੇ ਉਤਾਰ ਵੀ ਸਕਦੀ ਹਾਂ। ਇਹ ਨਹੀਂ ਕਿ ਮੈਂ ਪੈਸਿਆਂ ਕਰਕੇ ਪਿੱਛੇ ਮੁੜਨਾ ਵਾ, ਮੈਂ ਆਪਣੇ ਏਮ ਵੱਲ ਬਸ ਫੋਕਸ ਰੱਖਾਂ, ਉਹ ਕਹਿੰਦੀ।
ਮਤਲਬ ਜ਼ਿੰਦਗੀ ਭ- ਭਵਿੱਖ 'ਚ ਤੁਸੀਂ ਡ੍ਰੀਮ ਤੁਹਾਡਾ ਜਿਹੜਾ ਕਰ ਵੀ ਜਾਂਦਾ, ਕੁਦਰਤ ਪਰਿਵਾਰ ਬਣ ਵੀ ਜਾਂਦਾ, ਤੁਸੀਂ ਜੱਜ ਬਣ ਜਾਂਦੇ, ਕੀ ਮੋਟੀਵੇਸ਼ਨ ਗਰੀਬ ਬੱਚਿਆਂ ਦਾ? ਫਿਰ ਤੁਸੀਂ ਜਿਹੜੀ ਖੁਦ ਕੋਈ ਇਹੋ ਜਿਹਾ ਉਪਰਾਲਾ ਕਰੋਗੇ ਵੀ ਜਿਹੜਾ ਇਦਾਂ ਲੋੜਵੰਦ ਪਰਿਵਾਰ ਹੋਣਗੇ, ਉਹਨਾਂ ਦੀ ਜਿਹੜੀ ਬਾਂਹ ਫੜਿਆ ਕਰੋਗੇ ਆਪਣੀ?
ਹਾਂਜੀ, ਮਤਲਬ ਜਿਸ ਤਰ੍ਹਾਂ ਹੁਣ ਮੈਂ ਇਸ ਟਾਈਮ ਤੇ ਕੰਡੀਸ਼ਨ ਵਿੱਚ ਮਤਲਬ ਸਟਰਗਲ ਕਰਨ ਡਈ ਹਾਂ, ਉਸ ਤਰ੍ਹਾਂ ਹੀ ਜੋ ਵੀ ਮੈਨੂੰ ਗਰੀਬ ਬੱਚਾ ਵਗੈਰਾ ਮਿਲੂਗਾ, ਮੈਂ ਉਹਨਾਂ ਦੀ ਵੀ ਜਿੰਨੀ ਮੇਰੇ ਕੋਲ ਹੋ ਸਕੀ ਮੈਂ ਹੈਲਪ ਕਰਾਂਗੀ। ਨਾਲ ਹੀ ਮਤਲਬ ਕੋਰਟ ਵਿੱਚ ਤੁਹਾਨੂੰ ਪਤਾ ਕੇਸ ਲੜਦੇ ਆ, ਕਿਸੇ ਵੀ ਪਾਸਿਓਂ ਮੈਂ ਚਾਹੁੰਦੀ ਕਿ ਕਿਸੇ ਨੂੰ ਮਤਲਬ ਕਿ ਗਲਤ ਕੇਸ ਨਾ ਮੈਂ ਕਰਾਂ। ਜੋ ਵੀ ਬਸ ਮੈਂ ਕਰਾਂ ਉਹ ਸੋਚ ਸਮਝ ਕੇ ਤੇ ਸਹੀ ਕੇਸ ਕਰਾਂ। ਮੈਂ ਕਦੀ ਪੈਸੇ ਦੇ ਲਾਲਚ ਵਿੱਚ ਨਹੀਂ ਆਉਣਾ ਚਾਹੁੰਦੀ, ਕਿਉਂਕਿ ਇੱਕ ਬੰਦੇ ਦੀ ਲਾਈਫ ਦਾ ਜਿਹੜਾ ਮਤਲਬ ਕੇਸ ਹੁੰਦਾ ਨਾ, ਇੱਕ ਉਹਦੀ ਲਾਈਫ ਨਾਲ ਨਾ ਧੋਖਾ ਨਹੀਂ ਕਿਸੇ ਨਾਲ ਵੀ ਕਰਨਾ ਚਾਹੁੰਦੀ। ਸਭ ਨਾਲ ਮੈਂ ਸਹੀ ਹੀ ਕਰਨਾ ਚਾਹੁੰਦੀ ਹਾਂ, ਕਿਉਂਕਿ ਇੱਕ ਜਿਹੜਾ ਜੱਜ ਹੁੰਦਾ ਉਹ ਰੱਬ ਦੇ ਸਮਾਨ ਹੀ ਹੁੰਦਾ, ਉਹ ਜ਼ਿੰਦਗੀ ਤੇ ਮੌਤ ਦੇ ਫੈਸਲੇ ਸੁਣਾਉਂਦਾ ਏ। ਤੇ ਮੈਂ ਚਾਹੁੰਦੀ ਹਾਂ ਕਿ ਸਾਰਿਆਂ ਨੂੰ ਮੈਂ ਸਹੀ ਹੀ ਫੈਸਲੇ ਸੁਣਾਵਾਂ ਤੇ ਸਹੀ ਡਿਸੀਜਨ ਲਵਾਂ। ਕਿਸੇ ਨਾਲ ਵੀ ਮੈਂ ਪੈਸੇ ਦਾ ਲਾਲਚ ਨਹੀਂ ਚਾਹੁੰਦੀ, ਨਾ ਮੈਨੂੰ ਪੈਸੇ ਦਾ ਲਾਲਚ ਹੈਗਾ, ਬਸ ਮੈਂ ਸਹੀ ਚਾਹੁੰਦੀ ਹਾਂ ਤੇ ਜਿੰਨੀ ਮੈਂ ਹੋ ਸਕੇ ਗਰੀਬ ਬੱਚਿਆਂ ਦੀ ਵੀ ਹੈਲਪ ਕਰਾਂ, ਉਹਨਾਂ ਨੂੰ ਜਿੰਨੀ ਸਟੱਡੀ ਹੋ ਸਕੇ ਪ੍ਰੋਵਾਈਡ ਕਰਾਂ।
ਜਿਹੜੇ ਗਰੀਬ ਤਬਕੇ ਦੇ ਲੋਕ ਆ, ਆਮ ਜਿਹੜੇ ਨੇ, ਉਹਨਾਂ ਨੂੰ ਕੀ ਮੈਸੇਜ ਜਿਹੜਾ ਦੇਣਾ ਚਾਹੋਗੇ?
ਮੈਂ ਗਰੀਬ ਬੱਚਿਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜੋ ਤੁਹਾਡੇ ਵਿੱਚ ਟੈਲੈਂਟ ਹੈ ਵਾ, ਉਹ ਤੁਸੀਂ ਆਪਣਾ ਜਿਹੜਾ ਉਹ ਇੰਪਰੂਵ ਕਰੋ ਤੇ ਆਪਣੇ ਜਿੰਨੇ ਵੀ ਪੇਰੈਂਟਸ ਹੈ ਉਹਨਾਂ ਦਾ ਨਾਮ ਜਿਹੜਾ ਵਾ ਉਹ ਮਤਲਬ ਉੱਚਾ ਕਰੋ ਤੇ ਜਿੰਨਾ ਹੋ ਸਕੇ ਤੁਹਾਡੇ ਕੋਲ ਤੁਹਾਡਾ ਟੈਲੈਂਟ ਹੈ ਉਹ ਮਤਲਬ ਇੰਪਰੂਵ ਕਰੋ ਅੱਗੇ ਵੀ ਤੇ ਲਾਈਫ ਵਿੱਚ ਕੁਛ ਬਣੋ।
ਸੋ ਫਾਦਰ ਸਾਹਿਬ ਵੀ ਜ਼ਰੂਰ ਲੱਗੇ ਨੇ, ਜ਼ਰੂਰ ਗੱਲਬਾਤ ਕਰਨੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੱਚੀ ਨੇ ਐਡੇ ਵੱਡੇ ਖਾਬ ਤੇ ਐਡੇ ਵੱਡੇ ਜਿਹੜੇ ਸਕੂਲ ਦੇ ਵਿੱਚ ਜਿਹੜੀ ਐਡਮਿਸ਼ਨ ਲਈ ਆ, ਕਿਵੇਂ ਸਾਰਾ ਟਾਈਮ?
ਦੇਖੋ ਜੀ, ਇਹ ਪਿੰਡ ਵਾਲੇ ਸਕੂਲ ਦੇ ਵਿੱਚ ਪੰਜਵੀਂ ਕਲਾਸ ਤੱਕ ਹੀ ਤੇ ਇੱਥੇ ਇੱਕ ਟੀਚਰ ਸੀਗਾ, ਉਹਨਾਂ ਨੇ ਇਹਨਾਂ ਦੇ ਫਾਰਮ ਭਰਿਆ ਨਵੋਦਿਆ ਸਕੂਲ ਵੱਲੋਂ। ਸਾਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਪਹਿਲਾਂ ਇਹਦੀ ਬੁੱਕ ਜਿਹੜੀ ਆਪਣੇ ਕੋਲੋਂ ਲੈ ਦਿੰਦੇ ਹਾਂ। ਤੇ ਇਹਨਾਂ ਨੂੰ ਅਸੀਂ ਇਧਰੋਂ ਉਧਰੋਂ ਕੋਈ ਵੀਰਾਂ ਭਰਾਵਾਂ ਕੋਲ ਹੈਲਪ ਲੈ ਲੂ ਕੇ ਟਿਊਸ਼ਨ ਤੱਕ ਪਹੁੰਚਾਇਆ ਤੇ ਇਹਨਾਂ ਟੈਸਟ ਪਾਸ ਕੀਤਾ ਤੇ ਉਹ ਸਕੂਲ ਤੱਕ ਪਹੁੰਚ ਗਏ ਨੇ। ਹੁਣ ਵੀ ਅਸੀਂ ਤੇ ਇਹੋ ਕਿਹਾ ਵੀ ਕੋਈ ਗੱਲ ਨਹੀਂ, ਕਿਸੇ ਨਾ ਕਿਸੇ ਕੋਲ ਹੈਲਪ ਲੈ ਕੇ ਤੈਨੂੰ ਕਿਤਾਬਾਂ ਹੀ ਲੈ ਕੇ ਦੇਈ ਜਾਵਾਂਗੇ, ਤੂੰ ਪਿੱਛੇ ਨਾ ਹਟੀ।
ਮਤਲਬ ਐਡੇ ਗਾਂਹ ਦੇ ਵੀ ਜਿਹੜੇ ਸੁਪਨੇ ਨੇ ਵੱਡੇ ਨੇ, ਮਤਲਬ ਦੇਖਤੇ ਮਤਲਬ ਹੈਲਪ ਤਾਂ ਚਲੋ ਹੋ ਗਈ, ਪਰ ਇਹ ਜਿਹੜਾ ਬੱਚੇ ਨੇ ਜਿਹੜਾ ਸਕੂਲ ਦੇ ਇੱਥੋਂ ਜਿਹੜੀ ਆ ਕੀਤੀ ਵਾਰਲਾ ਜਿਹੜੀ ਮਾਸਟਰਾਂ ਨੇ ਸਹਿਯੋਗ ਕੀਤਾ ਜਾਂ ਕਿਵੇਂ ਸਾਰਾ ਆ?
ਹਾਂਜੀ ਹਾਂਜੀ, ਇਹ ਸਕੂਲ ਵਾਲੇ ਟੀਚਰਾਂ ਨੇ ਕੀਤਾ ਜੀ, ਬੁੱਕ ਉਹਨਾਂ ਨੇ ਲੈ ਕੇ ਦਿੱਤੀ ਨਵੋਦਿਆ ਦੀ ਤੇ ਉਹਨਾਂ ਨੇ ਫਾਰਮ ਭਰਿਆ।
ਗਾਂਹ ਦਾ ਕਿਵੇਂ ਚੱਲ ਰਿਹਾ? ਚਲੋ ਉਹ ਤਾਂ ਬੁੱਕ ਇੱਕ ਵਾਰੀ ਲੈਤੀ, ਚਲੋ ਉਹਨਾਂ ਨੇ ਸਭ ਕੁਝ ਕਰਾਤਾ, ਹੁਣ ਗਾਂਹ ਦਾ ਜਿਹੜਾ ਕਿਵੇਂ ਚੱਲ ਰਿਹਾ ਸਾਰਾ ਸਰ?
ਗਾੜੀ ਵੀ ਏਦਾਂ ਹੀ ਵੀਰ ਭਰਾ ਕੁਛ ਅਹ, ਬਾਹਰ ਗਏ ਨੇ, ਕੁਛ ਉਹਨਾਂ ਕੋਲ ਥੋੜਾ ਥੋੜਾ ਖਰਚਾ ਲੈ ਲਈਦਾ, ਕੁਝ ਇਧਰੋਂ ਉਧਰੋਂ ਲੈ ਕੇ ਤੇ ਅਸੀਂ ਇਹਦੀਆਂ ਕਿਤਾਬਾਂ ਕਤੂਬਾਂ ਲੈ ਕੇ ਦੇਈ ਜਾਂਦੇ।
ਮਤਲਬ ਕਮਰੇ ਦੇ ਮੈਂ ਦੇਖਿਆ ਉੱਤੇ ਬਾਲੇ ਵੀ ਜਾਂ ਤਰਪਾਲ ਵੀ ਸਾਰਾ ਕੰਡੀਸ਼ਨ ਮਾੜੀ ਹੈ, ਕੀ ਮਤਲਬ ਬੱਚੀ ਕਰਕੇ ਜਾਂ ਮਤਲਬ ਆਪ ਦੇ ਕੰਮ ਕਰਕੇ ਨੀ ਜਿਹੜਾ ਉਹ ਚੀਜ਼ ਮੋਟੀਵੇਸ਼ਨ ਹੁੰਦਾ?
ਨਹੀਂ, ਉਹ ਤਾਂ ਚਲੋ ਮੇਰੀਆਂ ਲੱਤਾਂ ਬਾਹਾਂ ਰੁਕਣ ਦਾ ਕਰਕੇ ਕੰਮ ਕੁੰਮ ਹੈ ਨਹੀਂ ਹੈ ਤੇ ਛੱਤਾਂ ਦਾ ਬਿੱਲ ਸਾਡੇ ਕੋਲ ਨਹੀਂ ਬਦਲੇ- ਬਦਲਿਆ ਜਾਣਾ। ਇਹਨੂੰ ਕਿਹਾ ਵੀ ਕੋਈ ਗੱਲ ਨਹੀਂ, ਛੱਤ ਸਾਡੀ ਏਦਾਂ ਵੀ ਰਹਿ ਜੂਗੀ ਤੇ ਜੇ ਬਣ ਵੀ ਜਾਊਗੀ ਤੇ ਕੋਈ ਗੱਲ ਨਹੀਂ, ਨਾ ਵੀ ਬਣੇਗੀ ਤੇ ਪਰ ਅਸੀਂ ਤੈਨੂੰ ਪੜ੍ਹਾਉਣ ਤੋਂ ਪਿੱਛੇ ਨਹੀਂ ਹਟਣਾ।
ਮਤਲਬ ਜਿਵੇਂ ਹੁਣ ਕੱਚੇ ਕੋਠਿਆਂ ਦੀ ਜਿਹੜੀ ਫਾਈਲਾਂ ਜਿਹੜੀਆਂ ਭਰੀ ਹੈ, ਤੁਸੀਂ ਕਦੀ ਭਰੀ ਨਹੀਂ ਹੈਗੀ?
ਅਸੀਂ ਤੇ ਭਰੀ ਆ, ਪਿਛਲੇ ਸਾਲ ਦੀਆਂ ਵੀ ਭਰੀਆਂ, ਡੀਸੀ ਦਫ਼ਤਰ ਵੀ ਆਪਾਂ ਐਪਲੀਕੇਸ਼ਨ ਦਿੱਤੀ ਆ। ਪਤਾ ਨਹੀਂ ਰੱਬ ਜਾਣੇ ਹੁਣ ਉੱਥੋਂ ਵੀ ਸਾਡੀ ਇੱਥੋਂ ਤੱਕ ਪਹੁੰਚੀ ਗਾੜੀ, ਕਿਸੇ ਨੇ ਆਉਣ ਨਹੀਂ ਦਿੱਤੀ। ਪਿੰਡ ਵਾਲਿਆਂ ਦੀ ਸ਼ਰਾਰਤ ਹੈ ਕਿ ਜਾਂ ਕੋਈ ਪਿੱਛੋਂ ਕਿੱਦਾਂ ਕੀ ਹਿਸਾਬ ਕਿਤਾਬ ਹੈ, ਸਾਡਾ ਕੋਈ ਨਾਮ ਹੀ ਨਹੀਂ ਆਇਆ।
ਕੋਈ ਛੋਟਾ ਮੋਟਾ ਥੋੜਾ ਬਹੁਤਾ ਕੰਮ ਤੇ ਕਰਦੇ?
ਹਾਂਜੀ ਹਾਂਜੀ, ਛੋਟਾ ਮਾੜਾ ਮੋਟਾ ਅਹ, ਕੁਝ ਬੀਬੀਆਂ ਵਾਲੇ ਸੂਟ ਆ ਤੇ ਜਰਾਬਾਂ ਜਰੂਬਾਂ ਲੈ ਕੇ ਚੱਲ ਜਾਂਦੀਆਂ ਨੇ, ਕੁਝ ਵਿਕ ਜਾਂਦੀਆਂ, ਕਈ ਵਾਰ ਨਹੀਂ ਵਿਕਦੀਆਂ।
ਮਤਲਬ ਮਾੜਾ ਮੋਟਾ ਥੋੜਾ ਬਹੁਤਾ ਹੀ ਹੈ।
ਹਾਂਜੀ।
ਸਰਕਲ ਜੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਤੇ ਔਖਾ ਹੀ ਹੈ ਮਤਲਬ।
ਬਿਲਕੁਲ ਔਖਾ ਹੀ ਹੈ।
ਤੇ ਹੋਰ ਮਤਲਬ ਜਿਹੜਾ ਤੁਹਾ- ਤੁਸੀਂ ਜਿਹੜਾ ਮਤਲਬ ਪਹਿਲਾਂ ਜਿਹੜਾ ਕਿ ਇਸ ਤੋਂ ਪਹਿਲਾਂ ਜਦੋਂ ਮਤਲਬ ਅਹ, ਲੱਤਾਂ ਤੋਂ ਪਹਿਲਾਂ ਕਿਸ ਚੀਜ਼ ਦਾ ਕੰਮ ਕਰਦੇ ਸੀ?
ਪਹਿਲਾਂ ਮੇਰੀ ਹੇਅਰ ਡਰੈਸਰ ਦੀ ਦੁਕਾਨ ਸੀਗੀ ਕਟਿੰਗ ਦੀ, ਤੇ ਉਹ ਬੜਾ ਵਧੀਆ ਸੀ ਉਦੋਂ। ਇਹ ਫਿਰ ਇੱਕ ਐਕਸੀਡੈਂਟ ਹੋਣ ਦੇ ਨਾਲ ਲੱਤਾਂ ਵੀ ਰੁਕ ਗਈਆਂ, ਬਾਹਾਂ ਵੀ ਰੁਕ ਗਈਆਂ।
ਕਿਸ ਸੰਨ ਦੇ ਵਿੱਚ ਆ?
ਇਹ ਘੱਟੋ ਘੱਟ ਤੇਰਾਂ ਚੌਦਾਂ ਸਾਲ ਹੀ ਹੋ ਚੱਲੇ ਨੇ ਇਸ ਇਸ ਤਰ੍ਹਾਂ ਦੀ ਕੰਡੀਸ਼ਨ ਨੂੰ। ਹਾਂਜੀ।
ਮਤਲਬ ਇਹ ਕੋਈ ਸੜਕੀ ਐਕਸੀਡੈਂਟ ਜਾਂ ਕਿਵੇਂ ਸੀ?
ਹਾਂਜੀ ਹਾਂਜੀ, ਮੋਟਰਸਾਈਕਲ ਵੱਜਿਆ ਸੀ ਮੇਰੇ ਸਾਈਕਲ ਦੇ ਵਿੱਚ।
ਤੋਂ ਬਾਅਦ ਫਿਰ ਨਹੀਂ ਜਿਹੜਾ ਮਤਲਬ।
ਹਾਂਜੀ, ਬਿਲਕੁਲ ਨਹੀਂ।
ਸੋ ਇਹ ਸਨ ਇੱਕ ਮਤਲਬ ਹੈਂਡੀਕੈਪ ਫਾਦਰ ਸਾਹਿਬ ਬੱਚੀ ਦੇ, ਸੋ ਜੋ ਥੋੜਾ ਬਹੁਤਾ ਕੰਮ ਜਿਹੜਾ ਕਰਦੇ ਨੇ ਤਾਂ ਜੋ ਬੱਚੀ ਜੋ ਵੱਡੇ ਜਿਹੜੇ ਸੁਪਨੇ ਜਿਹੜੇ ਸਜਾਏ ਨੇ ਉਹ ਜੋ ਪੂਰੇ ਹੋ ਸਕਣ। ਸੋ ਬੱਚੀ ਦੇ ਵਿੱਚ ਵੀ ਆਰਟ ਜਾਂ ਕਹਿ ਸਕਦੇ ਹਾਂ ਜਾਂ ਕਲਾ ਕਹਿ ਸਕਦੇ ਹਾਂ, ਬਹੁਤ ਜਿਹੜਾ ਹੁਨਰ ਵਾ ਪ੍ਰਮਾਤਮਾ ਵੱਲੋਂ ਜਿਹੜੀ ਹੈ ਇਹ ਬਖਸ਼ ਹੁੰਦੀ ਹੈ। ਸੋ ਲੋੜਵੰਦ ਸੰਸਥਾ ਜਾਂ ਸਮਾਜ ਸੇਵੀ ਸੰਸਥਾ ਨੇ ਇੱਕ ਵਾਰੀ ਜਿਹੜੀ ਕਮਰੇ ਦੀ ਹਾਲਤ ਜਿਹੜੀ ਜ਼ਰੂਰ ਦੇਖ ਲੈਣ ਤਾਂ ਪਰਿਵਾਰ ਦੀ ਜਿਹੜੀ ਹੈ ਮਦਦ ਕਰਨ ਜ਼ਰੂਰ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ।